ਮੋਰਾਂ ਨੇ ਪੈਲਾਂ ਪਾ ਲਈਆਂ ਬਾਬੁਲ ਛਮ ਛਮ ਰੋਵੇ। ਮੈਨੂੰ ਕਹਿੰਦਾ ਕੱਤ ਨਹੀਂ ਜਾਣਦੀ, ਕੱਢ ਨਹੀਂ ਜਾਣਦੀ, ਮੈਂ ਕੱਢ ਲਈ ਜਰਨੈਲੀ ਲੋਟਣ ਪੱਟੀਆਂ ਦੇ, ਚੌਂਚ ਵੇਚ ਗਿਆ ਵੈਲੀ ਲੋਟਣ ਚੌਂਚ ਵੇਚ ਗਿਆ ਵੈਲੀ ਲੋਟਣ ਪੱਟੀਆਂ ਦੇ।
ਪੱਟੀਆਂ ਦੇ,
ਨੀਲੀ ਜੀ ਘੋੜੀ ਵੀਰ ਦੀ ਗੰਗਾ ਜਮਨਾ ਤੋਂ ਆਈ।
ਵੀਰ ਮੇਰੇ ਨੇ ਕੁੜਤੀ ਦਿੱਤੀ, ਭਾਬੋ ਨੇ ਫੁਲਕਾਰੀ।
ਨੀ ਜਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜਗ ਜੀ ਭਾਬੋ।
ਬੀਬੀ ਦੂਰ ਖੇਲਣ ਮਤ ਜਾਇਓ, ਸੱਜਣ ਘਰ ਆਵਣਗੇ। ਕਹਿੰਦਾ ਕੱਤ ਨਹੀਂ ਜਾਣਦੀ, ਕੱਢ ਨਹੀਂ ਜਾਣਦੀ, ਮੈਨੂੰ ਕਹਿੰਦਾ ਕੱਤ ਨਹੀਂ ਜਾਣਦੀ, ਕੱਢ ਨਹੀਂ ਜਾਣਦੀ, ਮੈਂ ਕੱਢ ਲਈ ਫੁਲਕਾਰੀ, ਜਦ ਮੈਂ ਉੱਤੇ ਲਈ ਤੈਂ ਉਂਗਲ ਕਿਉਂ ਮਾਰੀ,
ਜਦ ਮੈਂ ਉੱਤੇ ਲਈ ਤੈਂ ਉਂਗਲ ਕਿਉਂ ਮਾਰੀ, ਜਦ ਮੈਂ ਉੱਤੇ ਲਈ।
ਸਾਡੇ ਨਾਲ ਬੀਬੀ ਦੀਆਂ ਦੋਵੇਂ ਧੀਆਂ ਆ ਕੇ ਬੈਠੀਆਂ ਨੇ। ਇੱਕ ਦਾ ਨਾਮ ਹੈ ਸਵਰਨਜੀਤ ਕੌਰ ਤੇ ਇਹਨਾਂ ਦਾ ਨਾਮ ਹੈ Ranjeet kaur. ਤਾਂ ਇਹ ਹੁਣ ਤਿੰਨੇ ਸਾਨੂੰ ਗੀਤ ਗਾ ਕੇ ਸੁਣਾਉਣਗੀਆਂ, ਲੰਮੀ ਹੇਕ ਦੇ ਗੀਤ ਵੀ, ਘੋੜੀਆਂ ਵੀ, ਜਿਹੜੇ ਜਿਹੜੇ ਇਹਨਾਂ ਨੂੰ ਸੋਹਣੇ ਤਰੀਕੇ ਨਾਲ ਆਉਂਦੇ ਨੇ। ਤਾਂ ਅਸੀਂ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਤੁਸੀਂ?
ਹਾਂਜੀ।
ਤੁਸੀਂ ਬੀਬੀ ਤੋਂ ਨਹੀਂ ਸਿੱਖੇ ਹੈਗੇ ਗੀਤ?
ਬੀਬੀ ਤੋਂ ਵੀ ਸਿੱਖੇ ਜੀ, ਬਾਕੀ ਜਦੋਂ ਘਰਾਂ ਦੇ ਵਿੱਚ ਜਾਂਦੇ ਸੀਗੇ।
ਅੱਛਾ।
ਇੱਕ ਦੂਜੇ ਤੋਂ ਦੇਖ ਕੇ, ਇੱਕ ਦੂਸਰੇ ਨਾਲ ਬੋਲ ਕੇ।
ਬੀਬੀ ਕਹਿੰਦੇ ਕਿਉਂਕਿ ਸ਼ੌਂਕ ਸਭ ਤੋਂ ਵੱਧ ਮੈਨੂੰ ਹੀ ਹੈ, ਹੋਰ ਜਵਾਕਾਂ ਨੂੰ ਘੱਟ ਹੈ।
ਮੰਮੀ ਜਿੰਨਾ ਸ਼ੌਂਕ ਤਾਂ ਨਹੀਂ ਸਾਨੂੰ ਹੈਗਾ ਜੀ।
ਅੱਛਾ।
ਮੇਰੀ ਬੇਟੀ ਆ ਸੁਖਪ੍ਰੀਤ, ਹਾਂਜੀ, ਉਹਨੂੰ ਸ਼ੌਂਕ ਹੈਗਾ ਅੱਗੇ।
ਅੱਛਾ।
ਹਾਂ, ਯੂਥ ਫੈਸਟੀਵਲ 'ਚ ਵੀ ਉਹਨੇ ਕੀਤਾ ਪਾਰਟੀਸਪੇਟ ਗਿੱਧੇ ਵਿੱਚ, ਹਾਂਜੀ, ਉਹਨਾਂ ਦੀ ਟੀਮ ਫਸਟ ਵੀ ਆਈ ਹੈ ਇਸ ਵਾਰ।
ਅੱਛਾ।
ਉਹਨੇ ਦੋ ਵਾਰ ਕੀਤਾ ਪਾਰਟੀਸਪੇਟ, 23, 24 ਚ।
ਠੀਕ ਹੈ।
ਤੇ 24 ਵਾਲੇ 'ਚ ਟੌਪ ਕੀਤਾ ਉਹਨਾਂ ਦੀ ਟੀਮ ਨੇ। ਉਹ ਮੰਮੀ ਕੋਲੋਂ ਬਹੁਤ ਮਤਲਬ ਗਾਈਡੈਂਸ ਲੈਂਦੀ ਰਹਿੰਦੀ ਆ। ਗੀਤ ਵੀ ਗਾਉਂਦੀ ਹੈ, ਬੋਲੀਆਂ, ਗਿੱਧਾ, ਉਹਨੂੰ ਸ਼ੌਂਕ ਹੈ, ਪਰ ਸਾਨੂੰ ਓਨਾ ਨਹੀਂ ਹੈਗਾ।
ਤੁਸੀਂ ਬੀਬੀ ਦੀ ਕੋਈ ਤੁਹਾਨੂੰ ਕੋਈ ਯਾਦ ਹੈ ਮੈਮਰੀ ਤੁਹਾਡੇ ਬਚਪਨ ਦੀ ਵੀ, ਕੋਈ ਕਿਸੇ ਵੀ ਚੀਜ਼ ਨਾਲ ਜੁੜੀ ਹੋਈ?
ਹਾਂਜੀ ਜੀ, ਮੰਮੀ ਚਾਹੇ ਆਪ ਪੰਜ ਪਾਸ ਨੇ, ਪੰਜ ਹੀ ਪੜ੍ਹੇ ਨੇ, ਪਰ ਸਾਨੂੰ ਇਹਨਾਂ ਨੇ ਬਹੁਤ ਪੜ੍ਹਾਇਆ। ਮੈਨੂੰ ਛੇਵੀਂ ਤੱਕ ਮੈਥ ਪੜ੍ਹਾਇਆ ਮੰਮੀ ਨੇ।
ਅੱਛਾ।
ਹਾਂਜੀ, ਇੰਨਾ ਮੈਥ ਪੜ੍ਹਾਇਆ ਤੇ ਮੈਂ ਪਲੱਸ 2 ਤੱਕ ਮੈਥ ਦੀ ਸਟੱਡੀ ਕੀਤੀ। ਮੈਨੂੰ ਹੁਣ ਵੀ ਮੈਥ ਪੜ੍ਹਨਾ ਬਹੁਤ ਚੰਗਾ ਲੱਗਦਾ। ਚਾਹੇ ਟੀਚਰ ਮੈਂ ਨਹੀਂ ਬਣੀ ਮੈਥ ਦੀ, ਮੈਂ SST post 'ਤੇ ਕੰਮ ਕਰ ਰਹੀ ਹਾਂ, ਗੌਰਮੈਂਟ ਜੋਬ ਮੇਰੀ।
ਅੱਛਾ।
ਤੇ ਬੇਟੀ ਜੀ ਮੇਰੀ ਜਿਵੇਂ ਕਹਿ ਲਓ ਵੀ ਸਾਡੇ ਥਰੂ ਉਹ ਚਲਿਆ ਗਿਆ ਮੈਥ ਵਾਲਾ, ਉਹਨੇ ਹੁਣ ਮੈਥ ਦੀ MSc ਕਰ ਲਈ ਹੈ।
ਅੱਛਾ ਜੀ।
MSc mathematics.
ਠੀਕ ਹੈ।
ਹਾਂਜੀ, ਜਿਵੇਂ ਕਹਿ ਲਓ ਮੰਮੀ ਵਾਲਾ ਜਿਹੜਾ ਮੈਥ ਦਾ ਰੁਝਾਨ ਸੀ, ਸਾਡੇ ਖੂਨ 'ਚ ਅੱਗੇ ਚਲਿਆ ਗਿਆ ਤੀਸਰੀ ਪੀੜ੍ਹੀ 'ਚ।
ਹਾਂ, ਤੇ ਤੁਸੀਂ ਬੀਬੀ ਤੋਂ ਛੋਟੇ ਹੁੰਦਿਆਂ ਤੋਂ ਗੀਤ ਸੁਣੇ ਆ ਤੇ ਕਦੇ ਮਤਲਬ ਇਹ ਕੰਮ ਕਰਦੇ ਗਾਉਂਦੇ ਹੀ ਰਹਿੰਦੇ ਸੀ? ਇਹ ਕਹਿੰਦੇ ਵੀ ਮੈਂ ਤਾਂ ਜੋ ਸਿਲਾਈ ਵੀ ਕਰਦੀ ਸੀ ਗੀਤ ਗਾਉਂ।
ਹਾਂਜੀ, ਮੰਮੀ ਨੇ ਕੰਮ ਕਰਨਾ ਸੀ, ਜਿਵੇਂ ਕੋਲ ਬੈਠੇ ਹੁੰਦੇ ਸੀ, ਮੰਮੀ ਨੇ ਗੀਤ ਗਾਈ ਜਾਣੇ, ਅਸੀਂ ਉਵੇਂ ਸੁਣੀ ਜਾਣੇ। ਕਈ ਵਾਰ ਨਾਲ ਵੈਸੇ ਘਰੇ ਵੀ ਲੱਗ ਜਾਈਦਾ ਸੀ। ਜਿਵੇਂ ਅਸੀਂ ਛੋਟੇ ਸੀ ਨਾ, ਤੇ ਆਪਣੇ ਗੁਆਂਢ ਦੀਆਂ ਵੱਡੀਆਂ ਕੁੜੀਆਂ ਮੰਮੀ ਕੋਲ ਗੀਤ ਸਿੱਖਣ ਆਉਂਦੀਆਂ ਹੁੰਦੀਆਂ ਸੀ।
ਅੱਛਾ।
ਮੰਮੀ ਨੇ ਉਹਨਾਂ ਨੂੰ ਸਿਖਾਉਣੇ, ਉਹਨਾਂ ਤੋਂ ਸੁਣ ਕੇ ਵੀ ਸਿੱਖ ਜਾਂਦੇ ਸੀ। ਸਾਡਾ ਮਨ ਤਾਂ ਕਰਦਾ ਸੀ ਗਾਈਏ, ਪਰ ਜਿਵੇਂ ਕਹਿ ਲਓ ਸਟੱਡੀ ਕਰਕੇ ਜਾਂ ਮਤਲਬ ਕਿਵੇਂ ਵੀ ਕਹਿ ਲਓ, ਅਸੀਂ ਓਨਾ ਨਹੀਂ ਸਿੱਖ ਸਕੇ।
ਤੇ ਜਿਹੜੇ ਹੇਕਾਂ ਕੱਢਦੇ ਹੁੰਦੇ ਸੀ ਦੋਨੇ ਭੈਣ ਭਰਾ, ਵੀ ਦੱਸ ਦੇ, ਉਹ ਦੱਸ ਦੇ।
ਕਈ ਵਾਰੀ ਮੇਰਾ ਛੋਟਾ ਬ੍ਰਦਰ ਤੇ ਪਿੰਕੀ ਦੋਨੋਂ ਕਹਿੰਦੇ ਆਪਾਂ ਮੰਮੀ ਦੀ ਰੀਸ ਕਰੀਏ।
ਹਾਂ, ਅਸੀਂ ਕਈ ਵਾਰ ਵੈਸੇ ਹੇਕਾਂ ਕੱਢਣ ਲੱਗ ਜਾਂਦੇ।
ਛੋਟੇ ਹੁੰਦੇ ਦੋਨੇ ਲੰਮੀ ਹੇਕ ਵਾਲੇ।
ਮੇਰਾ ਛੋਟਾ ਭਰਾ ਤੇ ਮੈਂ, ਹਾਂਜੀ, ਅਸੀਂ ਦੋਨੋਂ ਬਹੁਤ ਛੋਟੇ ਸੀਗੇ, ਇੱਕੋ ਜਿਹੇ ਸੀਗੇ।
ਹਾਂਜੀ।
ਅਸੀਂ ਬਹੁਤ ਹੇਕਾਂ ਵੈਸੇ ਕੱਢੀ ਜਾਣੀਆਂ ਬਿਨਾਂ ਗੀਤ ਤੋਂ ਵੀ।
ਠੀਕ ਹੈ, ਹੁਣ ਤੁਸੀਂ ਸਾਨੂੰ ਗੀਤ ਸੁਣਾਇਓ, ਠੀਕ ਹੈ? ਤੇ ਅਸੀਂ ਹੁਣ ਤੁਹਾਡੇ ਤਿੰਨਾਂ ਤੋਂ ਗੀਤ ਸੁਣਾਂਗੇ।
ਪਹਿਲਾਂ ਪੁੱਤ ਗੀਤ ਗਾਉਣਾ ਸੀ ਜਿਹੜਾ ਸ਼ੁਰੂ ਵਿਆਹ, ਜਿਹੜਾ ਵਿਆਹ ਉਹ ਤੋਂ ਗੀਤ ਤੋਂ ਸ਼ੁਰੂ ਹੁੰਦਾ।
ਸੁਹਾਗ ਤੋਂ।
ਸੁਹਾਗ ਪਹਿਲਾਂ ਵੀ ਮੁੰਡੇ ਦਾ ਵਿਆਹ ਵੀ ਉਸੇ ਤੋਂ ਸ਼ੁਰੂ ਹੁੰਦਾ, ਕੁੜੀ ਦਾ ਵਿਆਹ ਵੀ ਉਸੇ ਤੋਂ ਹੁੰਦਾ। ਪਹਿਲਾਂ ਅਸੀਂ ਤੁਹਾਨੂੰ ਉਹ ਗੀਤ ਗਾ ਕੇ ਸੁਣਾਉਂਦੇ ਹਾਂ। ਉੱਪਰ ਤਾਂ ਵਾੜੇ ਤੈਨੂੰ ਸਾਧੂ ਹੀ ਚੀਰੇ ਵਾਲਿਆ ਵੇ, ਆ ਕੇ ਤਾਂ ਸਾਹਵੇ ਉਦਾ ਦਿਲਾਂ ਦੇ ਵਿੱਚ ਵਸ ਰਹੀਏ। ਸਾਸ ਦਾਮਣ ਤੇਰੀਆਂ ਦਾਦੀਆਂ ਸਾਲੂ ਵਾਲੀਏ ਨੀ, ਜਿਨ੍ਹਾਂ ਦੇ ਮਨ ਵਿੱਚ ਚਾਅ, ਦਿਲਾਂ ਦੇ ਵਿੱਚ ਵਸ ਰਹੀਏ। ਕੱਚੀਆਂ ਕਲੀਆਂ ਨਾ ਤੋੜ ਬਾਗਾਂ ਦੀ ਵੇ ਮਾਲੀਆ, ਇਹਨਾਂ ਕਲੀਆਂ ਦੀ ਬੜੀ ਵੇ ਬੁਆਰ, ਚੁਗ ਰਹੀਆਂ ਜੀ ਟਾਹਣੀਆਂ ਵੇ।
ਸਾਨੂੰ
ਮਾਪਿਆਂ ਦੇ ਨਾਲੋਂ ਨਾ ਤੋੜ ਵੇ ਜੀਰੇ ਵੇ ਵਾਲੀਆ, ਇਹਨਾਂ ਮਾਪਿਆਂ ਦੀ ਬੜੀ ਵੇ ਬੁਆਰ, ਚੁਗ ਰਹੀਆਂ ਜੀ ਟਾਹਣੀ ਆਵੇ। ਸੁਹਾਗ ਗਾ ਕੇ ਹਟੇ ਸੀ, ਹੁਣ ਇੱਕ ਸੁਹਾਗ ਹੋਰ ਗਾਉਂਦੇ ਆਂਗੇ। ਬੀਬੀ ਦੂਰ ਖੇਲਣ ਮਤ ਜਾਇਓ, ਸੱਜਣ ਘਰ ਆਵਣਗੇ। ਬੀਬੀ ਦੂਰ ਖੇਲਣ ਮਤ ਜਾਇਓ, ਸੱਜਣ ਘਰ ਆਵਣਗੇ। ਮੈਂ ਤਾਂ ਲੁਕ ਜੂੰ ਦਾਦਾ ਜੀ ਦੀ ਗੋਦ, ਸੱਜਣ ਕੈਸੇ ਆਵਣਗੇ। ਮੈਂ ਤਾਂ ਲੁਕ ਜੂੰ ਦਾਦਾ ਜੀ ਦੀ ਗੋਦ, ਸੱਜਣ ਕੈਸੇ ਆਵਣਗੇ। ਬੀਬੀ ਗਰਦ ਚੜ੍ਹੀ ਅਸਮਾਨ, ਹਾਥੀ ਘੋੜੇ ਆਵਣਗੇ। ਬੀਬੀ ਗਰਦ ਚੜ੍ਹੀ ਅਸਮਾਨ, ਹਾਥੀ ਘੋੜੇ ਆਵਣਗੇ। ਬੀਬੀ ਆਪ ਘੋੜੇ ਸਵਾਰ, ਤੈਨੂੰ ਨਾਲੇ ਲੈ ਜਾਣਗੇ। ਬੀਬੀ ਆਪ ਘੋੜੇ ਸਵਾਰ, ਤੈਨੂੰ ਨਾਲੇ ਲੈ ਜਾਣਗੇ। ਕਿੱਥੋਂ ਦਾ ਤੁਹਾਡਾ ਜਨਮ ਗੁਰੂ ਜੀ, ਕਿੱਥੇ ਡੇਰੇ ਲਾਏ? ਮੈਂ ਵਾਰੀ ਗੁਰੂ ਜੀ, ਕਿੱਥੇ ਡੇਰੇ ਲਾਏ? ਪਟਨਾ ਸਾਹਿਬ ਦਾ ਜਨਮ ਗੁਰਾਂ ਦਾ, ਅਨੰਦਪੁਰ ਡੇਰੇ ਲਾਏ। ਮੈਂ ਵਾਰੀ ਗੁਰੂ ਜੀ, ਅਨੰਦਪੁਰ ਡੇਰੇ ਲਾਏ। ਕੌਣ ਤਾਂ ਤੁਹਾਡੇ ਪਿਤਾ ਗੁਰੂ ਜੀ, ਕਿਸ ਮਾਤਾ ਦੇ ਜਾਏ? ਮੈਂ ਵਾਰੀ ਗੁਰੂ ਜੀ, ਕਿਸ ਮਾਤਾ ਦੇ ਜਾਏ? ਤੇਗ ਬਹਾਦਰ ਪਿਤਾ ਗੁਰਾਂ ਦੇ, ਮਾਤਾ ਗੁਜਰੀ ਜਾਏ। ਮੈਂ ਵਾਰੀ ਗੁਰੂ ਜੀ, ਮਾਤਾ।
ਮਾਤਾ ਗੁਜਰੀ ਜਾਏ। ਨੀਲੀ ਜੀ ਘੋੜੀ ਵੀਰ ਦੀ ਗੰਗਾ ਜਮੁਨਾ ਤੋਂ ਆਈ। ਨੀਲੀ ਜੀ ਘੋੜੀ ਵੀਰ ਦੀ ਗੰਗਾ ਜਮੁਨਾ ਤੋਂ ਆਵੇ।
ਨੀ ਸਈਓ
ਬਾਗੀ ਚਰ ਕਰੀ ਆਵੇ। ਪਤਲੀ ਜੀ ਨਾਜੋ ਵੀਰ ਦੀ ਸੱਗੀ ਨਾਲੀ ਸੁਹਾਵੇ। ਪਤਲੀ ਜੀ ਨਾਜੋ ਵੀਰ ਦੀ ਸੱਗੀ ਨਾਲੀ ਸੁਹਾਵੇ। ਮਾਵਾਂ ਤੇ ਧੀਆਂ ਦੇ ਪਿਆਰ ਦਾ ਗੀਤ ਗਾਈਏ ਆਪਾਂ ਰਾਣੇ। ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਕਿ ਹੌਲੀ ਹੌਲੀ ਨਿਸਰ ਗਿਆ। ਮਾਵਾਂ ਤੇ ਧੀਆਂ ਦਾ ਪਿਆਰ ਹੌਲੀ ਹੌਲੀ ਵਿਸਰ ਗਿਆ, ਕਿ ਹੌਲੀ ਹੌਲੀ ਵਿਸਰ ਗਿਆ। ਮਾਏ ਨਾ ਕਰ ਬੋਲ ਕਬੋਲ ਕੇ ਅਸੀਂ ਤੇਰੇ ਨਾਲ ਆਵਾਂਗੇ, ਕਿ ਅਸੀਂ ਤੇਰੇ ਨਾਲ ਆਵਾਂਗੇ। ਬਾਬੁਲ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਬਾਬੁਲ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਉੱਚੀਆਂ ਲੰਮੀਆਂ ਟਾਹਲੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ ਹਾਣੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਓਏ। ਝੂਟ ਝੂਟੇਂਦੇ ਦੋ ਜਣੇ ਵੇ ਕੋਈ ਆਸ਼ਿਕ ਤੇ ਮਾਸ਼ੂਕ ਮਾਹੀਆ ਹਾਣੀਆਂ ਵੇ ਕੋਈ ਆਸ਼ਿਕ ਤੇ ਮਾਸ਼ੂਕ ਓਏ।
ਝੂਟੂ ਝੂਟੇਂਦੇ ਡਿੱਗ ਪਵੇ ਕੋਈ ਹੋ ਗਏ ਚਕਨਾ ਚੂਰ ਮਾਇਆ, ਹਾਣੀਆਂ ਵੇ ਕੋਈ ਹੋ ਗਏ ਚਕਨਾ ਚੂਰੀ ਓਏ। ਉੱਚਾ ਨੀਵਾਂ ਚੌਂਤਰਾ ਵੇ ਕੋਈ ਹੇਠ ਤਪੇ ਤੰਦੂਰ ਮਾਇਆ, ਹਾਣੀਆਂ ਵੇ ਕੋਈ ਹੇਠ ਤਪੇ ਤੰਦੂਰੀ ਓਏ। ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਭਰ ਭਰ ਲਾਵਾਂ ਪੂਰ ਮਾਇਆ, ਹਾਣੀਆਂ ਵੇ ਕੋਈ ਭਰ ਭਰ ਲਾਵਾਂ ਪੂਰੀ ਓਏ। ਸੱਸੀ ਜਾਏ ਖਾ ਗਏ ਵੇ ਮੇਰੀ ਅੰਮਾ ਦੇ ਜਾਏ ਦੂਰ ਮਾਇਆ, ਹਾਣੀਆਂ ਵੇ ਕੋਈ ਅੰਮਾ ਦੇ ਜਾਏ ਦੂਰ ਓਏ। ਇੱਕ ਹੈਗਾ ਆਪਣਾ ਧੀਆਂ ਦੀ ਬੇਨਤੀ ਦਾ ਗੀਤ ਹੈਗਾ, ਧੀਆਂ ਕਹਿੰਦੇ ਸਾਨੂੰ ਦੂਰ ਨਾ ਵਿਆਹਿਓ, ਤੇ ਆਪਾਂ ਉਹ ਗੀਤ ਗਾਉਣਾ ਹੁਣ। ਮੋਰਾਂ ਨੇ ਪਹਿਲਾਂ ਪਾ ਲਈਆਂ ਬਾਬੁਲ ਸ਼ਮ ਸ਼ਮ ਰੋਵੇ, ਮੋਰਾਂ ਨੇ ਪਹਿਲਾਂ ਪਾ ਲਈਆਂ ਬਾਬੁਲ ਸ਼ਮ ਸ਼ਮ ਰੋਵੇ। ਤੂੰ ਕਿਉਂ ਰੋਵੇਂ ਬਾਬੁਲਾ ਧੀਆਂ ਤਨ ਵੇ ਪੁਰਾਏ, ਤੂੰ ਕਿਉਂ ਰੋਵੇਂ ਬਾਬੁਲਾ ਧੀਆਂ ਤਨ ਵੇ ਪੁਰਾਏ। ਇੱਕ ਜੁੱਤੀਆਂ ਦੀ ਬੇਨਤੀ ਸਾਨੂੰ ਦੂਰ ਨਾ ਵਿਆਹਿਓ, ਦੂਰਾਂ ਦੇ ਭਰਮ ਦੂਰ ਜੀ ਸਾਥੋਂ ਮਿਲਿਆ ਨਾ ਜਾਵੇ।
ਦੂਰਾਂ ਦੇ ਪਰਬਤ ਦੂਰ ਜੀ ਸਾਥੋਂ ਮਿਲਿਆ ਨਾ ਜਾਵੇ। ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ, ਬੇੜਾ ਨੀ
ਬੇੜਾ ਭਰਿਆ ਸ਼ਗਨਾਂ ਦਾ, ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ।
ਮੇਰਾ ਵੀਰ ਮਾਰੂਏ ਦਾ ਬੂਟਾ, ਆਉਂਦੇ ਜਾਂਦੇ ਲੈਂਦੇ ਵਾਸ਼ਨਾ। ਮੇਰਾ ਵੀਰ ਮਾਰੂਏ ਦਾ
ਬੂਟਾ, ਆਉਂਦੇ ਜਾਂਦੇ ਲੈਂਦੇ ਵਾਸ਼ਨਾ।
ਮੇਰਾ ਵੀਰ ਮਾਰੂਏ
ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ।
ਤੀਆਂ ਆ ਗਈਆਂ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ। ਤੀਆਂ ਆ ਗਈਆਂ ਤੀਆਂ ਦੇ ਦਿਨ
ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ।
ਬਾਲੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ
ਨਾ ਆਏ। ਬਾਲੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ।
ਸੱਸੀਏ ਬੁੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨਾ
ਆਏ। ਸੱਸੀਏ ਬੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਸੱਸੀਏ ਬੜੇਵੇਂ ਅੱਖੀਏ।
ਮੈਨੂੰ ਕਹਿੰਦਾ ਕੱਤ ਨਹੀਂ ਜਾਣਦੀ, ਕੱਢ ਨਹੀਂ ਜਾਣਦੀ। ਮੈਨੂੰ ਕਹਿੰਦਾ ਕੱਤ ਨਹੀਂ ਜਾਣਦੀ, ਕੱਢ ਨਹੀਂ ਜਾਣਦੀ। ਮੈਂ ਕੱਢ ਲਈ ਫੁਲਕਾਰੀ ਜਦ ਮੈਂ ਉੱਤੇ ਲਈ, ਤੈਂ ਉਂਗਲ ਕਿਉਂ ਮਾਰੀ
ਜਦ ਮੈਂ ਉੱਤੇ ਲਈ? ਤੈਂ ਉਂਗਲ ਕਿਉਂ ਮਾਰੀ ਜਦ ਮੈਂ ਉੱਤੇ ਲਈ? ਤੈਂ ਉਂਗਲ ਕਿਉਂ ਮਾਰੀ ਜਦ ਮੈਂ ਉੱਤੇ ਲਈ? ਤੈਂ ਉਂਗਲ
ਮੈਨੂੰ ਕਹਿੰਦਾ ਕੱਤ
ਕੁੜਤੀ ਦਿੱਤੀ ਵੀਰ ਮੇਰੇ ਨੇ, ਕੁੜਤੀ ਦਿੱਤੀ ਭਾਬੋ ਨੇ ਫੁਲਕਾਰੀ।
ਨੀ ਜਗ ਜੀ ਪਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜਗ ਜੀ ਪਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜਗ ਜੀ ਪਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜਗ ਜੀ ਪਾਬੋ।
ਮੈਨੂੰ ਕਹਿੰਦਾ ਕੱਤ ਨਹੀਂ ਜਾਣਦੀ, ਕੱਢ ਨਹੀਂ ਜਾਣਦੀ। ਮੈਨੂੰ ਕਹਿੰਦਾ ਕੱਤ ਨਹੀਂ ਜਾਣਦੀ, ਕੱਢ ਨਹੀਂ ਜਾਣਦੀ। ਮੈਂ ਕੱਢ ਲਈ ਜਰਨੈਲੀ ਲੋਟਣ ਪੱਟੀਆਂ ਦੇ, ਚੌਂਚ ਵੇਚ ਗਿਆ ਵੈਲੀ। ਲੋਟਣ ਚੌਂਚ ਵੇਚ ਗਿਆ ਵੈਲੀ।
ਪੱਟੀਆਂ ਦੇ
ਲੋਟਣ ਪੱਟੀਆਂ ਦੇ ਚੌਂਚ ਵੇਚ ਗਿਆ ਵੈਲੀ। ਲੋਟਣ ਪੱਟੀਆਂ ਦੇ ਕਾਲੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ
ਚੌਂਚ ਵਿੱਚ। ਬੱਦਲ ਵਾਂਗੂ ਗੱਜਦੀ। ਕਾਲੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ। ਕਾਲੀ ਡਾਂਗ ਮੇਰੇ ਵੀਰ ਦੀ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਪੇਕੇ ਗਈ ਕੁੜੇ।
ਕਰ ਕਰਨੀ ਕਰ ਕਰ ਆਟਾ ਲਈ ਫਿਰੇ,
ਕਰ ਕਰਨੀ ਕਰ ਕਰ ਆਟਾ ਲਈ ਫਿਰੇ, ਕਰ ਕਰਨੀ ਕਰ ਕਰ ਆਟਾ ਲਈ ਫਿਰੇ, ਕਰ ਕਰਨੀ
ਕਰ ਕਰ।
ਹੋਰਾਂ ਦੇ ਜੀਜੇ ਲੰਮ ਤੋਂ ਲੰਮੇ, ਹੋਰਾਂ ਦੇ ਜੀਜੇ ਲੰਮ ਤੋਂ ਲੰਮੇ, ਮੇਰਾ ਜੀਜਾ ਵੇਚਦਾ ਨੀ।
ਜੀਟੀ ਰੋਡ ਤੇ ਪਕੌੜੇ ਵੇਚਦਾ ਨੀ,
ਜੀਟੀ ਰੋਡ ਤੇ ਪਕੌੜੇ ਵੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ।
ਭਾਈ ਪਤਾ ਕਿ ਜ਼ਿਆਦਾ ਤਾਂ।
ਮੈਂ ਚੀਰਨੇ ਸੀ ਗੰਢੇ, ਮੈਂ ਚੀਰ ਲਿਆਈ ਕੂਕਾਂ, ਮੈਂ ਨਿੱਜ ਵਿਆਹੀਆਂ ਨੀ ਨੂੰਹੇ ਤੇਰੇ ਵਰਗੀਆਂ ਨੂੰ ਤਾਂ, ਮੈਂ ਨਿੱਜ ਵਿਆਹੀ
ਨੀ ਜੋਕੇ ਤੇਰੇ ਵਰਗੀਆਂ
ਨੂੰ ਤਾਂ। ਮੈਂ ਚੀਰਨੀ ਸੀ ਕੂਕਾਂ, ਮੈਂ ਚੀਰ ਲਿਆਈ ਗੰਢੇ, ਮੈਂ ਪੇਕੇ ਸੁੰਦੀ ਸਾਂ ਸੱਸੇ ਤੇਰੇ ਪੈਂਦੇ ਡੰਡੇ।
ਮੈਂ ਪੇਕੇ ਸੁੰਦੀ ਸਾਂ ਸੱਸੇ ਤੇਰੇ ਪੈਂਦੇ ਡੰਡੇ। ਮੈਂ ਪੇਕੇ ਸੁੰਦੀ ਸਾਂ ਸੱਸੇ ਤੇਰੇ ਪੈਂਦੇ ਡੰਡੇ। ਮੈਂ ਪੇਕੇ ਸੁੰਦੀ ਸਾਂ ਸੱਸੇ ਤੇਰੇ ਪੈਂਦੇ ਡੰਡੇ।
ਕਿਤਾਬ ਤੋਂ ਲਿਖ ਲੈ।
ਸੱਸੇ ਤੂੰ ਰੋਟੀਆਂ ਗਿੰਦੀ, ਜੇ ਸੱਸੇ ਤੂੰ ਰੋਟੀਆਂ ਗਿੰਦੀ, ਮੈਂ ਵੀ ਪੇੜੇ ਗਿੰਦੀ ਆਈ, ਸੱਸੇ ਨੀ 12
ਤਾਲੀਏ ਮੈਂ 13 ਤਾਲੀ ਆਈ, ਸੱਸੇ ਨੀ 12 ਤਾਲੀਏ ਮੈਂ 13 ਤਾਲੀ ਆਈ, ਸੱਸੇ ਨੀ 12 ਤਾਲੀਏ ਮੈਂ 13 ਤਾਲੀ ਆਈ।
ਗੋਭੀ ਵਿਕਣੀ ਆਈ ਵੀਰ ਨਾ, ਗੋਭੀ ਵਿਕਣੀ ਆਈ ਵੀਰ ਨਾ, ਸੇਰ ਕੁ ਲੈ ਦੇ ਮੈਨੂੰ ਵੇ, ਛਾਵੇਂ ਬਹਿ ਕੇ ਚੀਰਨ ਲੱਗੀ, ਯਾਦ ਕਰੂੰਗੀ ਤੈਨੂੰ ਕੁੜਤੀ ਮਰੀਨੇ ਦੀ, ਲੈ ਦੇ ਵੀਰ ਨਾ ਮੈਨੂੰ ਕੁੜਤੀ ਮਰੀਨੇ ਦੀ,
ਲੈ ਦੇ ਵੀਰ ਨਾ ਮੈਨੂੰ ਕੁੜਤੀ ਮਰੀਨੇ ਦੀ, ਲੈ ਦੇ ਵੀਰ ਨਾ ਮੈਨੂੰ ਕੁੜਤੀ ਮਰੀਨੇ ਦੀ, ਲੈ ਦੇ ਵੀਰ ਨਾ ਮੈਨੂੰ ਕੁੜਤੀ ਮਰੀਨੇ ਦੀ।
ਗੋਭੀ ਵਿਕਣੀ ਆਈ ਗੱਭਰੂਆ, ਗੋਭੀ ਵਿਕਣੀ ਆਈ ਗੱਭਰੂਆ, ਸੇਰ ਕੁ ਲੈ ਦੇ ਮੈਨੂੰ ਵੇ, ਛਾਵੇਂ ਬਹਿ ਕੇ ਚੀਰਨ ਲੱਗੀ, ਯਾਦ ਕਰੂੰਗੀ ਤੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ
ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਡਹਿ ਕੇ ਨੀ ਵਿੱਚ ਬਾਣਾਂ ਦੇ, ਕੋਇਲ ਬੋਲਦੀ ਬਹਿ ਕੇ
ਨੀ ਵਿੱਚ ਬਾਣਾਂ ਦੇ, ਕੋਇਲ ਬੋਲਦੀ ਬਹਿ ਕੇ ਨੀ ਵਿੱਚ ਬਾਣਾਂ ਦੇ, ਕੋਇਲ ਬੋਲਦੀ ਬਹਿ ਕੇ ਨੀ ਵਿੱਚ ਬਾਣਾਂ ਦੇ, ਕੋਇਲ ਬੋਲਦੀ ਬਹਿ ਕੇ ਨੀ ਵਿੱਚ ਬਾਣਾਂ ਦੇ।
ਸਾਉਣ ਦੇ ਮਹੀਨੇ ਜੀ ਨੀ ਕਰਦਾ ਸਹੁਰੇ ਜਾਣ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਗੱਡੀ ਜੋੜ ਕੇ ਆਇਆ ਵੇ, ਜਿਨ੍ਹਾਂ ਘਰਾਂ ਦੀ ਕਣਕ ਲਤਾੜੀ, ਘਰ ਘਰ ਸ਼ੋਰ ਮਚਾਇਆ, ਮੈਂ ਨੀ ਵੇ ਜਾਂਦੀ, ਦਿਨ ਤੀਆਂ ਦੇ ਆਇਆ ਨੀ ਵੇ ਜਾਂਦੀ, ਦਿਨ ਤੀਆਂ ਦੇ ਆਇਆ ਮੈਂ ਨੀ ਵੇ ਜਾਂਦੀ, ਦਿਨ ਤੀਆਂ ਦੇ ਆਇਆ ਮੈਂ ਨੀ ਵੇ ਜਾਂਦੀ। ਇੱਕ ਤੁਹਾਨੂੰ ਦੋਹਾ ਲਾ ਕੇ ਸੁਣਾਉਣੇ ਬੀਬੀ ਵਿਚੋਲੇ ਦਾ।
ਠੀਕ ਹੈ।
ਵਿਚੋਲਿਆ ਵੇ ਤੇਰਾ ਪੁੱਤ ਜੀਵੇ, ਵਿਚੋਲਿਆ ਸਾਡਾ ਵਧਿਆ ਜੀ ਪਰਿਵਾਰ, ਐਸਾ ਬੂਟਾ ਲਾ ਦਿੱਤਾ ਜਿਹੜਾ ਸਜੇ ਬਾਬੁਲ ਦੇ ਜੀ, ਅੱਜ ਦਿਨ ਸਾਦੀਏ ਬਾਰ।
ਵਾਹ ਬੀਬੀ, ਬਹੁਤ ਸੋਹਣਾ, ਤੁਹਾਡੀ ਆਵਾਜ਼ ਬਹੁਤ ਸੋਹਣੀ ਆ। ਇਹ ਤੁਸੀਂ ਹੋਰ ਵੀ ਕੋਈ ਇੱਕ ਅੱਧਾ ਦੋਹਾ ਲਾਉਣਾ ਤਾਂ ਤੁਸੀਂ ਲਾ ਸਾਨੂੰ ਸੁਣਾ ਸਕਦੇ ਹੋ।
ਹੱਥ ਕੰਗਣਾ ਮੁਖ ਸੇਈ ਰੇ ਵੀਰਾ ਡੌਲੇ ਬਾਜੀ ਜੀਵਨ ਪਾਈਆਂ ਦੇ ਵਿੱਚ ਆਈ ਸੋਹੇ ਤੂੰ ਤਾਂ ਜਿਉਂ ਤਾਰਿਆਂ ਵਿੱਚ ਜੀ, ਅੱਜ ਦਿਨ ਰੰਗਲੇ ਚੰਦ।
ਬਹੁਤ ਸੋਹਣਾ, ਤੁਹਾਡਾ ਤਿੰਨਾਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਦਾ ਸਾਨੂੰ ਸਮਾਂ ਦਿੱਤਾ ਤੇ ਇੰਨੇ ਸੋਹਣੇ ਸੋਹਣੇ ਸਾਨੂੰ ਗੀਤ ਸੁਣਾਏ ਨੇ, ਕਿਉਂਕਿ ਆਪਣਾ ਮੇਨ ਮਕਸਦ ਆਹੀ ਹੈ ਵੀ ਇਹਨਾਂ ਗੀਤਾਂ ਨੂੰ ਸੁਣ ਕੇ ਸ਼ਾਇਦ ਕੋਈ ਸਿੱਖ ਸਕੇ, ਕਿਉਂਕਿ ਉਹੀ ਹੈ ਵੀ ਜਿਹੜੀਆਂ ਸਾਡੀਆਂ ਬੀਬੀਆਂ ਦੀਆਂ, ਸਾਡੀਆਂ ਦਾਦੀਆਂ ਨਾਨੀਆਂ ਦੀ ਪੀੜ੍ਹੀ ਆ, ਉਹਨਾਂ ਕੋਲੇ ਵਿਰਾਸਤ ਹਜੇ ਸਾਂਭੀ ਹੋਈ ਆ, ਤਾਂ ਅਸੀਂ ਕਰਮਾਂ ਵਾਲੇ ਹੋਵਾਂਗੇ ਜੇ ਉਹਨਾਂ ਤੋਂ ਕੁਛ ਨਾ ਕੁਛ ਅਸੀਂ ਸਿੱਖ ਸਕੀਏ। ਤਾਂ ਇਸ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਅਸੀਂ ਉਮੀਦ ਕਰਦੇ ਹਾਂ ਵੀ ਅੱਜ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ, ਤੇ ਅਸੀਂ ਬੀਬੀ ਅਮਰਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਇਹ ਸਾਰੀ ਚੀਜ਼ ਨੂੰ ਇੱਕ ਕਿਤਾਬੀ ਰੂਪ ਦੇ ਕੇ ਇਹਨੂੰ ਇੱਕ ਦਸਤਾਵੇਜ਼ੀ ਉਹ ਬਣਾਤਾ, ਜਿਹਨੂੰ ਤੁਸੀਂ ਸਾਰੇ ਪੜ੍ਹ ਸਕਦੇ ਹੋ, ਸਾਰੇ ਖਰੀਦ ਸਕਦੇ ਹੋ। ਮੈਂ ਪਹਿਲਾਂ ਵੀ ਦੱਸਿਆ ਸੀ ਕਿ ਇਹਨਾਂ ਦੀ ਕਿਤਾਬ ਦਾ ਨਾਮ ਹੈ ਫੁਲਕਾਰੀ। ਜਿਹੜੀਆਂ ਬੋਲੀਆਂ ਨੇ ਉਹ ਇਹਨਾਂ ਨੂੰ ਜਿਹੜੀਆਂ ਵੀ ਕੰਠ ਸੀ ਸਾਰੀਆਂ ਉਹ ਨੇ, ਪਰ ਬੀਬੀ ਦੀ ਕਿਤਾਬ ਛਾਪਣ 'ਚ ਜਿਹੜਾ ਸਹਿਯੋਗ ਹੈ ਇਹਨਾਂ ਦੇ ਸਾਰੇ ਪਰਿਵਾਰ ਦਾ ਹੀ ਹੈ, ਪਰ ਖਾਸ ਤੌਰ ਤੇ ਇਹਨਾਂ ਦੇ ਜਵਾਈ ਮਾਸਟਰ ਸ਼ਮਸ਼ੇਰ ਸਿੰਘ, ਉਹਨਾਂ ਨੇ ਸੰਪਾਦਨਾ ਕੀਤੀ ਹੈ ਇਸ ਕਿਤਾਬ ਦੀ, ਤੇ ਇਹਨਾਂ ਦਾ ਦੋਹਤਾ ਹੈ ਨਾ ਬੀਬੀ ਜੀ ਤੁਹਾਡਾ ਸਰਬਜੋਤ ਸਿੰਘ, ਉਹਨਾਂ ਨੇ ਜਿਹੜੀ ਸਾਰੀ ਕਿਤਾਬ ਹੈ ਇਹ ਟਾਈਪ ਵੀ ਕੀਤੀ ਹੈ, ਸੋਧ ਵੀ ਕੀਤੀ ਹੈ। ਤਾਂ ਬੀਬੀ ਵੱਲੋਂ ਵੀ ਉਹਨਾਂ ਦਾ ਧੰਨਵਾਦ ਹੈ ਤੇ ਅਸੀਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਆਪਦੀ ਨਾਨੀ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਕਰਨ 'ਚ ਉਹਨਾਂ ਦਾ ਸਾਥ ਦਿੱਤਾ। ਤਾਂ ਹੀ ਸਾਨੂੰ ਵੀ ਸਾਡੀਆਂ ਦਾਦੀਆਂ ਨਾਨੀਆਂ ਦੇ ਸੁਪਨੇ ਪੂਰੇ ਕਰਨੇ ਚਾਹੀਦੇ ਨੇ, ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ। ਤੁਸੀਂ ਇਹਨੂੰ ਖਰੀਦ ਕੇ ਪੜ੍ਹ ਸਕਦੇ ਹੋ, ਜਿਹਦੇ 'ਚ ਤੁਸੀਂ ਵੱਖਰੀਆਂ ਵੱਖਰੀਆਂ ਪੰਜਾਬੀ ਲੋਕ ਗੀਤਾਂ ਦੀਆਂ ਵੰਨਗੀਆਂ ਬਾਰੇ ਤੁਹਾਨੂੰ ਜਿਹੜਾ ਨੌਲੇਜ ਆ ਉਹ ਤੁਸੀਂ ਲੈ ਸਕਦੇ ਹੋ। ਤੇ ਇਹਨਾਂ ਦਾ ਫਿਰ ਤੋਂ ਇੱਕ ਵਾਰ ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖਦੇ ਰਹੋ B Social. ਮੈਂ ਤੁਹਾਨੂੰ ਮਿਲੂੰਗੀ ਕਿਸੇ ਹੋਰ ਪ੍ਰੋਗਰਾਮ 'ਚ ਅਗਲੇ ਹਫਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।